ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵਾਰਡ ਨੰਬਰ 25 ਦੇ 100 ਦੇ ਕਰੀਬ ਪਰਿਵਾਰ ਜਿਹੜੇ ਕਾਂਗਰਸ ਅਤੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਉੱਥੇ ਹੀ ਮੋਗਾ ਵਿਧਾਇਕ ਦੱਸਦੇ ਕਿ ਡਾਕਟਰ ਅਮਨਦੀਪ ਕੌਰ ਨੇ ਅਰੋੜਾ ਦੇ ਵੱਲੋਂ ਸਰੋਪੇ ਪਾ ਕੇ ਜਿਹੜਾ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਵਾਰਡ ਨੰਬਰ 25 ਦੇ 100 ਦੇ ਕਰੀਬ ਪਰਿਵਾਰ ਜੋ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਛੱਡ ਕੇ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਤੇ ਉਹਨਾਂ ਕਿਹਾ ਕਿ ਅੱਜ ਉਹਨਾਂ ਪਰਿਵਾਰਾਂ ਨੇ ਜੋ ਵਾਰਡ ਦੇ ਅਹੁਦੇ ਪਾਏ ਨੇ, ਉੱਥੇ ਹੀ ਦੱਸੇ ਕਿ ਕੰਮਾਂ ਬਾਰੇ ਵੀ ਜਾਣੂ ਕਰਵਾਇਆ ਤੇ ਜਲਦ ਹੀ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਇਸ ਮੌਕੇ ਤੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਜੋ ਵਾਅਦੇ ਕੀਤੇ ਗਏ ਸਨ, ਉਹ ਪੂਰੇ ਕੀਤੇ ਜਾ ਰਹੇ ਨੇ ਅਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਜਿਹੜੀ ਉਹ ਕਰਦੀ ਰਹੇਗੀ।
ਅੱਜ ਸਾਡੀ ਵਾਰਡ ਨੰਬਰ 25 ਮੋਗਾ ਵਿਖੇ ਸਾਡੇ ਵਾਰਡ ਇੰਚਾਰਜ ਮੇਰਾ ਛੋਟਾ ਵੀਰ ਸਰਦਾਰ ਮਿਲਾਪ ਸਿੰਘ ਜੀ, ਉਹਨਾਂ ਦੀ ਵਾਰਡ ਦੇ ਵਿੱਚ ਸੈਂਕੜੇ ਪਰਿਵਾਰ ਜਿਹੜੇ ਅੱਜ ਕਾਂਗਰਸ ਤੇ ਅਕਾਲੀ ਦਲ ਪਾਰਟੀ, ਰਿਵਾਇਤੀ ਪਾਰਟੀਆਂ ਨੂੰ ਅਲਵਿਦਾ ਆਖ ਕੇ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਿਲ ਹੋਏ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਪੰਜਾਬ ਦੇ ਲਈ ਰੋਜ਼ ਜਿਹੜੇ ਇਤਿਹਾਸਿਕ ਫੈਸਲੇ ਲਏ ਜਾ ਰਹੇ ਆ ਔਰ ਜੋ ਵਿਕਾਸ ਦੀਆਂ ਲੀਹਾਂ ਤੇ ਪੰਜਾਬ ਚੱਲ ਰਿਹਾ ਹੈ, ਔਰ ਉਹਨਾਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ। ਔਰ ਅਸੀਂ ਵੀ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਦੀ ਵਾਰਡ ਦੇ ਵਿੱਚ ਜਿਹੜੇ ਕੰਮ ਬਹੁਤ ਲੰਬੇ ਅਰਸੇ ਤੋਂ ਅਟਕੇ ਹੋਏ ਸੀਗੇ, ਉਹ ਕੰਮ ਜਿਹੜੇ ਹੈਗੇ ਆ ਇਹਨਾਂ ਨੇ ਅੱਜ ਧਿਆਨ ਦੇ ਵਿੱਚ ਲੈ ਕੇ ਆਂਦੇ ਆ, ਉਹ ਕੰਮ ਜਲਦ ਤੋਂ ਜਲਦ ਅਸੀਂ ਜਿਹੜਾ ਹੈਗਾ ਕਰਵਾ ਕੇ ਦੇਵਾਂਗੇ। ਔਰ ਇਹਨਾਂ ਪਰਿਵਾਰਾਂ ਨੂੰ ਮੈਂ ਜੀ ਆਇਆਂ ਆਖਦੀ ਹਾਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ, ਔਰ ਹਮੇਸ਼ਾ ਇੱਕ ਪਾਰਟੀ ਦੇ ਵਿੱਚ ਵੀ ਔਰ ਪਰਿਵਾਰ ਦੇ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਵੀ ਜਿਹੜਾ ਇਹਨਾਂ ਦੇ ਨਾਲ ਅਸੀਂ ਹਮੇਸ਼ਾ ਖੜਾਂਗੇ। ਔਰ ਵਾਰਡ ਨੰਬਰ 25 ਦੇ ਜਿਹੜੇ ਹੈਗੇ ਆ ਵਿਕਾਸ ਕਾਰਜ, ਜਿੰਨੇ ਵੀ ਇਹਨਾਂ ਨੇ ਕੰਮ ਕਹੇ ਆ, ਉਹ ਸਾਰੇ ਕਰਵਾਏ ਜਾਣਗੇ। ਅੱਜ 100 ਦੇ ਕਰੀਬ ਜਿਹੜੇ ਹੈਗੇ ਆ ਜੁਆਇਨਿੰਗਸ ਹੋਈਆਂ ਨੇ ਜੀ। ਇਹ ਕਾਂਗਰਸ ਅਤੇ ਅਕਾਲੀ ਦਲ ਦੇ ਵਿੱਚੋਂ ਕੁਝ ਪਰਿਵਾਰ ਸੀ, ਮੋਸਟਲੀ ਸਾਰੇ ਜਿਹੜੇ ਹੈਗੇ ਸੀ ਕਾਂਗਰਸ ਦੇ ਵਿੱਚੋਂ ਆਏ ਹੈ। ਮੈਂ ਸਭ ਨੂੰ ਇਹੀ ਕਹੂੰਗੀ ਕਿ ਜੀ ਜਿਸ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇੱਕ ਬਹੁਤ ਅੱਛਾ ਦੇਸ਼ ਦੀ ਰਾਜਨੀਤੀ ਬਦਲੀ ਹੈ ਕਿ ਅੱਜ ਹਰ ਪਾਰਟੀ ਜਿਹੜੀ ਹੈਗੀ ਹੈ ਉਹ ਐਜੂਕੇਸ਼ਨ ਤੇ ਗੱਲ ਕਰ ਰਹੀ ਹੈ, ਸਿਹਤ ਤੇ ਗੱਲ ਕਰ ਰਹੀ ਹੈ, ਸਾਡੇ ਪੰਜਾਬ ਦੇ ਸਾਰੇ ਸਕੂਲ ਜਿਹੜੇ ਹੈਗੇ ਆ ਮੋਸਟਲੀ, ਮੇਰੇ ਲਈ ਬੜੇ ਫਕਰ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਕਿ ਇਹਨਾਂ 3 ਸਾਲਾਂ ਦੇ ਵਿੱਚ ਅਸੀਂ ਮੋਗੇ ਦੇ ਵਿੱਚ 4 ਨਵੇਂ ਸਕੂਲ ਬਣਾ ਕੇ ਦਿੱਤੇ ਆ ਬੱਚਿਆਂ ਨੂੰ। ਔਰ ਹਰ ਸਕੂਲ ਦੇ ਵਿੱਚ ਜਿੱਥੇ ਕਮਰਿਆਂ ਦੀ ਜ਼ਰੂਰਤ ਸੀ, ਸਾਇੰਸ ਲੈਬਸ ਚਾਹੀਦੀਆਂ ਸੀਗੀਆਂ, ਜੋ ਵੀ ਜਿਹੜਾ ਢਾਂਚਾ ਸੀਗਾ ਜਿਸ ਦੀ ਜ਼ਰੂਰਤ ਸੀ ਸਕੂਲ ਦੇ ਵਿੱਚ, ਉਹ ਬਣਵਾਏ ਗਏ ਆ। ਔਰ ਹਰ ਸਕੂਲ ਦੇ ਵਿੱਚ ਅੱਜ ਵੀ ਸਾਡੇ ਇੱਕ ਪਿੰਡ ਮੇਸ਼ਰੀ 1.25 ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਇੱਕ ਸਕੂਲ, ਪ੍ਰਾਇਮਰੀ ਸਕੂਲ ਬੱਚਿਆਂ ਲਈ ਤਿਆਰ ਹੋ ਰਿਹਾ। 40 ਲੱਖ ਦੀਆਂ ਗ੍ਰਾਂਟਾਂ ਹੋਰ ਸਕੂਲਾਂ ਦੇ ਲਈ ਕਮਰਿਆਂ ਲਈ ਆਈਆਂ ਨੇ। ਉੱਥੇ ਹੀ ਮੁਹੱਲਾ ਕਲੀਨਿਕ ਆ ਔਰ 3 ਹੈਲਥ ਵੈਲਨੈਸ ਸੈਂਟਰ ਅਸੀਂ ਇਹਨਾਂ 3 ਸਾਲਾਂ ਦੇ ਵਿੱਚ ਮੋਗੇ ਹਲਕੇ ਨੂੰ ਬਣਾ ਕੇ ਦਿੱਤੇ ਔਰ ਇੱਕ ਜਿਹੜਾ ਘੱਲ ਕਲਾਂ ਪਾਸ ਕਰਵਾਇਆ। ਔਰ ਮੋਗੇ ਸ਼ਹਿਰ ਦੀ ਸਭ ਤੋਂ ਵੱਡੀ ਮੰਗ ਸੀਗੀ ਕਿ ਮੋਗਾ ਦਾ ਸਰਕਾਰੀ ਹਸਪਤਾਲ ਹੈ ਜਿਹੜਾ, ਉਹ ਸ਼ਹਿਰ ਦੇ ਵਿਚਕਾਰ ਹੋਣ ਦੇ ਕਰਕੇ, ਸੈਂਟਰ 'ਚ ਹੋਣ ਕਰਕੇ ਟਰੈਫਿਕ ਦੀ ਬੜੀ ਦਿੱਕਤ ਆ ਜਾਂਦੀ ਸੀਗੀ। ਔਰ ਟਰੋਮਾ ਸੈਂਟਰ ਜਿਹੜਾ ਹੈਗਾ, ਅਸੀਂ 14 ਕਰੋੜ ਰੁਪਇਆ ਪਾਸ ਕਰਵਾਇਆ। ਟਰੋਮਾ ਸੈਂਟਰ ਸਾਡੇ ਮੇਨ ਜੀਟੀ ਰੋਡ ਤੇ ਬਣਨ ਜਾ ਰਿਹਾ। ਇਹ ਬਹੁਤ ਵੱਡੀ ਮੰਗ ਸੀ ਮੋਗਾ ਸ਼ਹਿਰ ਦੀ। ਉਸੇ ਤਰ੍ਹਾਂ ਚਾਹੇ ਐਸਟੀਪੀ ਪਲਾਂਟ ਦੀ ਗੱਲ ਕਰੀਏ, ਚਾਹੇ ਪੰਜਾਬ ਦਾ ਸਭ ਤੋਂ ਪਹਿਲਾ ਯੂਪੀਐਸਸੀ ਸੈਂਟਰ, ਜਿੱਥੇ ਬੱਚਿਆਂ ਨੂੰ ਸਰਕਾਰੀ ਯੂਪੀਐਸਸੀ ਸੈਂਟਰ ਦੇ ਵਿੱਚ ਕੋਚਿੰਗ ਦਿੱਤੀ ਜਾਂਦੀ ਹੈ, ਉਹ ਸਾਡਾ ਮੋਗੇ ਦੇ ਵਿੱਚ ਬਣਿਆ। ਉਸੇ ਤਰ੍ਹਾਂ ਡੀਸੀ ਆਫਿਸ ਦੀ ਜਿਹੜੀ ਡੀਸੀ ਕੰਪਲੈਕਸ ਦੀ ਬਿਲਡਿੰਗ ਸੀਗੀ, ਉਹਦੇ 2 ਫਲੋਰ ਐਕਸਟੈਂਡ ਹੋ ਰਹੇ ਆ, 11 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਤਿਆਰ ਕੀਤੇ ਜਾ ਰਹੇ ਆ। ਔਰ ਹੋਰ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਹੈਗੇ ਆ ਸਾਡੇ ਮੋਗੇ ਸ਼ਹਿਰ ਦੇ ਵਿੱਚ ਹੋਏ ਆ। ਔਰ ਪਿੰਡਾਂ ਦੇ ਵਿੱਚ ਆਲਮੋਸਟ 46 ਪਿੰਡਾਂ ਦੇ ਵਿੱਚੋਂ 33 ਪਿੰਡਾਂ ਦੇ ਗਰਾਊਂਡ ਜਿਹੜੇ ਹੈਗੇ ਆ, ਅਸੀਂ ਆਧੁਨਿਕ ਗਰਾਊਂਡ ਜਿਹੜੇ ਪਾਸ ਹੋ ਚੁੱਕੇ ਆ, ਜਿਹੜੇ 6 ਮਹੀਨੇ।
ਨੰਬਰ 25 ਤੋਂ ਮੈਂ ਇੰਚਾਰਜ ਹਾਂ ਆਮ ਆਦਮੀ ਪਾਰਟੀ ਤੋਂ ਜੀ। ਤਕਰੀਬਨ 100 ਦੇ ਤਕਰੀਬਨ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹ ਸਾਡੇ ਐਮਐਲਏ ਸਾਹਿਬ ਅਮਨਦੀਪ ਕੌਰ ਅਰੋੜਾ ਜੀ ਦੀ ਕੰਮਾਂ ਨੂੰ ਵੇਖਦੇ ਮੋਗੇ ਹੋਏ ਦੇਖਦੇ ਹੋਏ ਸਾਰੇ ਪਰਿਵਾਰ ਸ਼ਾਮਲ ਹੋਏ ਆ। ਪੰਜਾਬ ਵਿੱਚ ਕੰਮਾਂ ਦੀ ਬਹੁਤ ਤੇਜ਼ੀ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦੇ ਕੰਮ ਚੱਲ ਰਹੇ। ਨਹੀਂ, ਸਾਡੀ ਸਰਕਾਰ ਪੂਰੇ ਵਾਅਦੇ ਸਾਰੇ ਪੂਰੇ। ਅੱਜ ਧਰਮਸ਼ਾਲਾ ਦੀ ਮੰਗ ਕੀਤੀ ਸਾਡੇ ਵਾਰਡ ਵਾਲਿਆਂ ਨੇ, ਐਮਐਲਏ ਸਾਹਿਬ ਉਹਨਾਂ ਨੂੰ ਦੱਸ ਕੇ ਗਏ ਆ ਕਿ ਅਸੀਂ ਤੁਹਾਡੇ ਧਰਮਸ਼ਾਲਾ।